faridkot police ਨੇ ਇੱਕ ਅਜਿਹੇ ਵਿਅਕਤੀ ਨੂੰ ਕਾਬੂ ਕੀਤਾ ਹੈ ਜੋ ਕਿ ਜਾਲੀ ਕਾਗਜ਼ ਦਿਖਾ ਕੇ, ਜਾਲੀ ਸਟਾਂਪ ਬਣਾ ਕੇ ਲੋਕਾਂ ਨੂੰ ਠੱਗਦਾ ਸੀਗਾ। ਭੋਲੇ ਭਾਲੇ ਲੋਕਾਂ ਨੂੰ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ, ਆਪਣੀ ਪਹਿਚਾਣ ਬਣਾ ਕੇ ਕਿ ਅਫਸਰਾਂ ਨਾਲ ਉਸਦੇ ਲਿੰਕ ਨੇ ਅਤੇ ਖੁਦ ਤੱਕ ਦੇ ਡੁਪਲੀਕੇਟ ਸਰਟੀਫਿਕੇਟ
हमारे देश को आज़ाद हुए छिहत्तर साल हो गए, लेकिन कई चीज़ों में हमको अभी आज़ादी नहीं मिली, जैसे कि सरकारी दफ्तरों में दुश्वारियां, परेशानियां, बद इंतज़ामियाँ। हमने आज़ादी की जंग इसलिए लड़ी थी ताकि हमारी आने वाली पीढ़ियों की ज़िंदगी आसान हो सके, ना कि इसलिए कि वो जगह जगह पर सरकारी दफ्तरों में धक्के खाएं, परेशानियों का सामना करना पड़े। शहीद आज़म सरदार भगत सिंह जी के सपनों को साकार करने के लिए पंजाब सरकार ने फैसला किया है कि पंजाब के लोगों को अब सरकारी दफ्तरों के चक्कर नहीं लगाने पड़ेंगे, बल्कि सरकारी दफ्तर खुद चल के लोगों के घर पर आएंगे।
अब सरकारी दफ्तरों के चक्कर काटने की जरूरत नहीं। बस डायल करें एक शून्य सात छह और सरकारी सुविधाएं अपने घर पर ही पाएं। पंजाब की भगवंत मान सरकार, आपके द्वार।
ਡਾਕੂਮੈਂਟ ਬਣਾ ਕੇ ਲੋਕਾਂ ਨੂੰ ਬਰਗਲਾਉਂਦਾ ਸੀਗਾ। ਵੇਖ ਸਕਦੇ ਹੋ ਕਿ ਉਸ ਦੇ ਵੱਲੋਂ ਇਹ ਡਾਕੂਮੈਂਟ ਜਿਹੜੇ ਨੇ ਤਿਆਰ ਕੀਤੇ ਗਏ ਨੇ ਅ, ਕਿ ਇਹਨਾਂ ਲੋਕਾਂ ਨਾਲ ਉਸ ਦੀ ਜਾਣ ਪਛਾਣ ਹੈਗੀ ਹੈ ਤੇ ਇਹਨਾਂ ਨੇ ਉਹਨਾਂ ਨੂੰ ਸਰਟੀਫਾਈਡ ਕੀਤਾ ਹੋਇਆ ਹੈ। ਬਾਰ ਕੌਂਸਲ ਪੰਜਾਬ ਹਰਿਆਣਾ ਤੱਕ ਦਾ ਸ- ਜਿਹੜਾ ਹੈਗਾ ਖੁਦ ਨੇ ਇਹਨੇ ਆਪਣਾ ਡਾਕੂਮੈਂਟ ਜਿਹੜਾ ਤਿਆਰ ਕਰ ਰੱਖਿਆ ਸੀਗਾ, ਉਸ ਦਾ ਸਰਟੀਫਿਕੇਟ ਆਫ ਇਨਰੋਲਮੈਂਟ ਜਿਹੜਾ ਹੈਗਾ ਉਹ ਤਿਆਰ ਕੀਤਾ ਹੋਇਆ ਸੀਗਾ। ਇਹ ਵਿਅਕਤੀ ਜਿਹੜਾ ਹੈਗਾ ਪੁਲਿਸ ਨੇ ਕਾਬੂ ਕੀਤਾ ਹੈ। ਕੋਟਕਪੂਰਾ ਦਾ ਇਹ ਵਿਅਕਤੀ ਰਹਿਣ ਵਾਲਾ ਦੱਸਿਆ ਜਾ ਰਿਹਾ। ਇਸ ਦੇ ਨਾਲ ਹੀ ਪੁਲਿਸ ਨੇ ਇੱਕ ਮਹਿਲਾ ਅਤੇ ਇੱਕ ਟੇਲਰ ਜੋ ਕਿ ਵਰਦੀ ਬਣਾ ਕੇ ਦਿੰਦਾ ਸੀਗਾ, ਜੋ ਕਿ ਸਬ ਇੰਸਪੈਕਟਰ ਹੋਣ ਦਾ ਧੌਂਸ ਜਿਹੜੀ ਲੋਕਾਂ ਨੂੰ ਵਿਖਾਉਂਦਾ ਸੀਗਾ ਅਤੇ ਆਪਣੇ ਘਰ ਦੇ ਵਿੱਚ ਵੀ ਇਸਨੇ ਅਫਸਰਾਂ ਦੇ ਨਾਲ ਅਫਸਰਾਂ ਦੇ ਵੱਡੇ ਵੱਡੇ ਆਫੀਸਰਸ ਦੀ ਜਿਹੜੀ ਹੈਗੀ ਆ ਫੋਟੋਆਂ ਤੱਕ ਲਗਾ ਰੱਖੀਆਂ ਸੀਗੀਆਂ। ਪੂਰੀ ਜਾਣਕਾਰੀ ਲੈਂਦੇ ਹਾਂ, ਪੂਰੀ ਜਾਣਕਾਰੀ ਐਸਐਸਪੀ ਸਾਹਿਬ ਤੋਂ ਪੁੱਛ ਲੈਂਦੇ ਹਾਂ, ਜਾਣਕਾਰੀ ਲੈ ਲੈਂਦੇ ਹਾਂ ਕਿ ਕਿਸ ਤਰੀਕੇ ਨਾਲ ਇਹ ਪੂਰਾ ਵਰਕ ਚੱਲਦਾ ਸੀਗਾ, ਕੌਣ ਕੌਣ ਵਿਅਕਤੀ ਹੁਣ ਤੱਕ ਝਾਂਸੇ ਵਿੱਚ ਆਏ ਨੇ ਤੇ ਕਿੰਨੇ ਕੁ ਲੋਕਾਂ ਨਾਲ ਇਹ ਵਿਅਕਤੀ ਠੱਗੀ ਮਾਰ ਚੁੱਕਿਆ ਹੈ। ਤਾਂ ਜ਼ਿਆਦਾ ਜਾਣਕਾਰੀ ਲਈ ਐਸਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਅ, ਬੜਾ ਹੀ ਸ਼ਾਤਿਰ ਇੱਕ ਨਟਵਰ ਲਾਲ ਤੁਸੀਂ ਕਾਬੂ ਕੀਤਾ ਹੈ, ਕਿਸ ਤਰੀਕੇ ਦਾ ਨਟਵਰ ਲਾਲ ਹੈਗਾ ਇਹ ਤੇ ਦੱਸਦੇ ਕਿ ਜੁਡੀਸ਼ਰੀ ਤੱਕ ਦੇ ਕਾਗਜ਼ ਬਣਾਈ ਬੈਠਾ ਡੁਪਲੀਕੇਟ?
ਹਮ, ਇਹ ਇਸ ਵਿਅਕਤੀ ਕੋਲ ਜਿਹੜਾ ਹੈਗਾ ਹਰ ਡਿਪਾਰਟਮੈਂਟ ਦੇ ਜਿਹੜੇ ਜਾਲੀ ਕਾਗਜ਼ਾਤ ਸਾਨੂੰ ਬਰਾਮਦ ਹੋਏ ਨੇ ਔਰ ਇਹਦੇ 'ਚ ਜਿਵੇਂ ਅਸੀਂ ਦੇਖਿਆ ਕਿ ਇਹ ਇਸ ਨੇ ਕੁਛ ਤਾਂ ਖਾਲੀ ਅਸਟਾਮ ਪੇਪਰ ਰੱਖੇ ਹੋਏ ਨੇ, ਸੌ ਦੇ ਕਰੀਬ ਉਹ ਮਿਲੇ ਨੇ। ਕੁਝ ਬੱਚਿਆਂ ਦੇ ਦਸ ਦੇ ਕਰੀਬ ਅਸਲੀ ਸਰਟੀਫਿਕੇਟ ਸਾਨੂੰ ਬਰਾਮਦ ਹੋਏ ਨੇ, ਦਸਵੀਂ ਬਾਰ੍ਹਵੀਂ ਦੇ, ਕੁਝ ਕਾਸਟ ਸਰਟੀਫਿਕੇਟ ਮਿਲੇ ਨੇ। ਇਸ ਤੋਂ ਇਲਾਵਾ ਇਸਨੇ ਜਿਹੜਾ ਹੈਗਾ ਕੁਛ ਇੱਕ ਗੁਰਦੁਆਰੇ ਨਾਲ ਰਿਲੇਟਡ ਇੱਕ ਦਸਤਾਵੇਜ਼ ਤਿਆਰ ਕੀਤਾ, ਜਿਹਦੇ 'ਚ ਕਿ ਆਨੰਦ ਕਾਰਜ ਜਾਂ ਮੈਰਿਜ ਸੈਰੇਮਨੀ ਜਿਹੜੀ ਹੈਗੀ ਆ ਉਹ ਉਹਦੇ ਸੰਬੰਧ ਦੇ ਵਿੱਚ ਉਹਨੇ ਜਿਹੜਾ ਕਾਗਜ਼ ਤਿਆਰ ਕੀਤਾ ਹੋਇਆ। ਇਸ ਤੋਂ ਇਲਾਵਾ ਇੱਕ ਇਸ ਨੇ ਜਿਹੜਾ ਬਾਰ ਕੌਂਸਲ ਬਾਰ ਕੌਂਸਲ ਦਾ ਆਪਣਾ ਇੱਕ ਸਰਟੀਫਿਕੇਟ ਤਿਆਰ ਕੀਤਾ, ਜਿਹਦੇ 'ਚ ਕਿ ਲੋਕਾਂ ਨੂੰ ਇਹ ਦੱਸਦਾ ਸੀ ਕਿ ਇਹ ਹਾਈ ਕੋਰਟ ਦੇ ਵਿੱਚ ਵਕੀਲ ਦਾ ਕੰਮ ਕਰਦਾ ਹੈ। ਔਰ ਕੁਛ ਜਿਹੜੇ ਹੈਗੇ ਇਸਨੇ ਕੁਛ ਐਨ ਜੀ ਓਜ਼ ਦੇ ਸਰਟੀਫਿਕੇਟ ਤਿਆਰ ਕੀਤੇ ਹੋਏ ਨੇ ਔਰ ਜੁਡੀਸ਼ਰੀ ਨਾਲ ਰਿਲੇਟਡ ਜਿਹੜੇ ਹੈਗੇ ਕੁਛ ਲੈਟਰਸ ਤਿਆਰ ਕੀਤੇ ਨੇ, ਕੁਛ ਲੈਟਰ ਪੈਡ ਇਸ ਨੇ ਜਿਹੜੇ ਹੈਗੇ ਸਿਵਲ ਡਿਪਾਰਟਮੈਂਟ ਦੇ ਡੀ ਸੀ ਆਫਿਸ ਦੇ ਤਿਆਰ ਕੀਤੇ ਹੋਏ ਨੇ। ਕੁੱਲ ਸਾਨੂੰ ਤੀਹ ਦੇ ਕਰੀਬ ਮੋਹਰਾਂ ਜਿਹੜੀਆਂ ਹੈਗੀਆਂ ਇਸ ਵਿਅਕਤੀ ਤੋਂ ਬਰਾਮਦ ਹੋਈਆਂ, ਜਿਹੜੀਆਂ ਮੋਹਰਾਂ ਇਹ ਆਪਣੀਆਂ ਜਾਅਲੀ ਦਸਤਾਵੇਜ਼ਾਂ ਦੇ ਉੱਤੇ ਲਗਾਉਂਦਾ ਸੀ ਔਰ ਖੁਦ ਹੀ ਸਾਈਨ ਮਾਰਦਾ ਸੀ। ਇੱਕ ਟੇਲਰ ਜਿਹੜਾ ਹੈਗਾ ਇਹਦਾ ਜਿਹੜਾ ਸਾਥੀ ਹੈ, ਨੱਥਾ ਟੇਲਰ ਏਲੀਅਸ ਜੋਗਿੰਦਰ ਸਿੰਘ, ਉਸਨੇ ਇਸ ਨੂੰ ਪੁਲਿਸ ਦੀ ਵਰਦੀ ਤਿਆਰ ਕਰਕੇ ਦਿੱਤੀ। ਉਹ ਵਰਦੀ ਪਾ ਕੇ ਇਹ ਭੋਲੇ ਭਾਲੇ ਲੋਕਾਂ 'ਤੇ ਇਹ ਇਹ ਉਹਨਾਂ 'ਤੇ ਇੰਪ੍ਰੈਸ਼ਨ ਜਮਾਉਂਦਾ ਸੀ ਕਿ ਇਹ ਪੁਲਿਸ ਦੇ ਵਿੱਚ ਭਰਤੀ ਕਰਵਾ ਸਕਦਾ ਅਤੇ ਆਪ ਵੀ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਭਰਤੀ ਹੈ।
ਸਰ, ਜਿਸ ਤਰੀਕੇ ਨਾਲ ਹੁਣ ਇਹਨਾਂ ਕੋਲ ਡਾਕੂਮੈਂਟ ਮਿਲੇ ਹੈ, ਇਹ ਨੌਕਰੀ ਵਾਸਤੇ ਕਿਵੇਂ ਬਰਗਲਾਉਂਦਾ ਸੀ ਲੋਕਾਂ ਨੂੰ, ਕਿੰਨੇ ਕੁ ਅਮਾਊਂਟ ਹੈਗੀ ਹੈ ਲੈਂਦਾ ਸੀਗਾ, ਇਕੱਠੀ ਕਰਦਾ ਸੀਗਾ?
ਇਹ ਸਾਡੇ ਕੋਲ ਇਹ ਦਰਖਾਸਤ ਇੱਕ ਬਰਾਮਦ ਹੋਈ ਸੀਗੀ, ਕੁਲਦੀਪ ਕੌਰ ਵੱਲੋਂ ਸਾਨੂੰ ਦਿੱਤੀ ਗਈ ਸੀ ਦਰਖਾਸਤ, ਜਿਹੜੀ ਕਿ ਇੱਕ ਗਰੀਬ ਔਰਤ ਹੈ ਔਰ ਇਸਨੇ ਸਾਨੂੰ ਦੱਸਿਆ ਸੀ ਕਿ ਇਸਨੇ ਲਗਭਗ ਦਸ ਤੋਂ ਵੀਹ ਲੱਖ ਦੇ ਕਰੀਬ ਲੋਕਾਂ ਤੋਂ ਪੈਸਾ ਲਿਆ ਹੈਗਾ। ਇੱਕ ਵਿਅਕਤੀ ਤੋਂ ਇਹ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਜਾਂ ਦੋ ਲੱਖ ਤੱਕ ਪੈਸਾ ਲੈਂਦਾ ਸੀ ਅਤੇ ਉਸ ਨੂੰ ਜਿਹੜਾ ਹੈਗਾ ਇਹ ਜਿਹੜਾ ਜੁਆਇਨਿੰਗ ਸਰਟੀਫਿਕੇਟ ਜਾਂ ਭਰਤੀ ਦਾ ਸਰਟੀਫਿਕੇਟ ਜਿਹੜਾ ਹੈਗਾ ਜਾਅਲੀ ਤਿਆਰ ਕਰਕੇ ਉਸ ਨੂੰ ਦਿੰਦਾ ਸੀਗਾ।
ਸਰ, ਕਿਸ ਤੋਂ ਤਿਆਰ ਕਰਵਾਉਂਦਾ ਸੀਗਾ ਇਹ ਲੈਟਰ ਪੈਡ ਜਾਂ ਜੁਆਇਨਿੰਗ ਲੈਟਰ ਵਗੈਰਾ?
ਇਹ ਇਹਦਾ ਇੱਕ ਅਮਿਤ ਬਾਂਸਲ ਨਾਮ ਦਾ ਕੰਪਿਊਟਰ ਆਪਰੇਟਰ ਹੈ, ਜੋ ਕਿ ਇਹਦਾ ਦੋਸਤ ਹੈ। ਉਸ ਅਮਿਤ ਬਾਂਸਲ ਨਾਮ ਦੇ ਜਿਹੜਾ ਹੈਗਾ ਕੰਪਿਊਟਰ ਆਪਰੇਟਰ ਤੋਂ ਇਹ ਸਾਰੇ ਦਸਤਾਵੇਜ਼ ਇਹ ਜਿਹੜਾ ਹੈਗਾ ਤਿਆਰ ਕਰਵਾਉਂਦਾ ਸੀ। ਇਸ ਨੇ ਕੁਛ I D card ਵੀ ਅਮਿਤ ਬਾਂਸਲ ਤੋਂ ਤਿਆਰ ਕਰਵਾਏ। ਉਹ I D card ਫਿਰ ਇਹ ਜਿਹੜਾ ਹੈਗਾ ਕੁਝ ਭੋਲੇ ਭਾਲੇ ਲੋਕਾਂ ਨੂੰ ਜਾਰੀ ਕਰਦਾ ਸੀਗਾ। ਉਹ ਅਮਿਤ ਬਾਂਸਲ ਦੀ ਦੁਕਾਨ ਤੋਂ ਸਾਨੂੰ ਕੁਝ ਕੰਪਿਊਟਰਸ ਅਤੇ ਹੋਰ ਜਿਹੜੇ ਟੈਕਨੀਕਲ ਇਕਵਿਪਮੈਂਟ ਮਿਲੇ ਨੇ, ਜਿਹੜੇ ਕਬਜ਼ੇ 'ਚ ਲੈ ਲਏ ਗਏ ਨੇ।
ਸਰ, ਲੋਕ ਅੱਜ ਵੀ ਕਿਤੇ ਨਾ ਕਿਤੇ ਭੋਲੇ ਭਾਲੇ ਲੋਕ ਗੱਲਾਂ 'ਚ ਆ ਜਾਂਦੇ ਨੇ ਕਿ ਪੈਸੇ ਦੇ ਕੇ ਨੌਕਰੀ ਮਿਲ ਜਾਂਦੀ ਹੈ, ਤਾਂ ਉਸੇ ਤਰੀਕੇ ਨਾਲ ਇਹ ਇੱਕ ਚੱਲਦਾ ਸੀ ਯੂਨਿਟ ਜਿਸ ਤਰੀਕੇ ਨਾਲ, ਤਾਂ ਲੋਕਾਂ ਨੂੰ ਕਿਸ ਤਰੀਕੇ ਦੀ ਅਪੀਲ ਕਰਦੇ ਹੋ, ਕਿਉਂਕਿ ਲੋਕ ਅੱਜ ਵੀ ਕਿਤੇ ਨਾ ਕਿਤੇ ਗੱਲਾਂ ਵਿੱਚ ਆ ਜਾਂਦੇ ਨੇ ਕਿ ਪੈਸੇ ਦੇ ਕੇ ਸ਼ਾਇਦ ਨੌਕਰੀ ਮਿਲ ਸਕਦੀ ਹੈ?
ਲੋਕਾਂ ਨੂੰ ਜਿਹੜਾ ਹੈਗਾ ਇਸ ਚੀਜ਼ ਦੇ ਬਾਰੇ ਵਿੱਚ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਹੈ ਕਿ ਕਿਸੇ ਵੀ ਕਿਸਮ ਦੀ ਭਰਤੀ ਜਾਂ ਨੌਕਰੀ ਉਹ ਸਿਫਾਰਿਸ਼ ਦੇ ਤਹਿਤ ਜਾਂ ਗਲਤ ਤਰੀਕੇ ਨਾਲ ਉਹਨਾਂ ਨੂੰ ਨਹੀਂ ਮਿਲ ਸਕਦੀ, ਕਿਉਂਕਿ ਜਿਹੜਾ ਇਹ ਲੋਕਾਂ ਦੇ ਵਿੱਚ ਇਹ ਵਿਸ਼ਵਾਸ ਬਣਿਆ ਹੋਇਆ ਕਿ ਅਸੀਂ ਪੈਸੇ ਦੇ ਕੇ ਭਰਤੀ ਹੋ ਸਕਦੇ ਹਾਂ ਜਾਂ ਅਸੀਂ ਕਿਸੇ ਸਿਫਾਰਿਸ਼ ਦੇ ਤਹਿਤ ਆਪਣੇ ਬੱਚੇ ਨੂੰ ਜਿਹੜਾ ਹੈਗਾ ਬਿਨਾਂ ਕਿਸੇ ਯੋਗਤਾ ਦੇ ਭਰਤੀ ਕਰਾ ਸਕਦੇ ਹਾਂ। ਇਹ ਬਿਲਕੁਲ ਗਲਤ ਵਿਸ਼ਵਾਸ ਹੈ ਔਰ ਇੱਕ ਇਹ ਅੰਧ ਵਿਸ਼ਵਾਸ ਦੀ ਤਰ੍ਹਾਂ ਕੁਛ ਗਰੀਬ ਅਤੇ ਘੱਟ ਪੜ੍ਹੇ ਲਿਖੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਇਹ ਬਣਿਆ ਹੋਇਆ ਹੈ। ਔਰ ਜੇਕਰ ਕੋਈ ਵੀ ਵਿਅਕਤੀ ਉਹਨਾਂ ਨੂੰ ਇਸ ਤਰੀਕੇ ਨਾਲ ਕਿਸੇ ਕਿਸਮ ਦਾ ਲਾਲਚ ਦਿੰਦਾ ਤਾਂ ਉਸ ਉਹਨਾਂ ਨੂੰ ਜਿਹੜਾ ਹੈਗਾ ਪੁਲਿਸ ਦੇ ਕੋਲ ਇਹਦੀ ਜ਼ਰੂਰ ਰਿਪੋਰਟਿੰਗ ਕਰਨੀ ਚਾਹੀਦੀ।
ਸਰ, ਇੱਕ ਵਾਰ ਇਸ ਵਿਅਕਤੀ ਦੇ ਬਾਰੇ ਦੱਸ ਜਾਣਕਾਰੀ ਦੇ ਦਿਓ, ਕਿਉਂਕਿ ਕੁਝ ਲੋਕ ਤੁਹਾਡੇ ਸਾਹਮਣੇ ਆ ਗਏ ਨੇ, ਕੁਝ ਲੋਕ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਬਾਰੇ ਹਜੇ ਤੱਕ ਪਤਾ ਹੀ ਨਹੀਂ ਹੋਊਗਾ, ਉਹ ਵੀ ਠੱਗੀ ਦੇ ਸ਼ਿਕਾਰ ਹੋਣਗੇ। ਤਾਂ ਕੌਣ ਵਿਅਕਤੀ ਹੈਗਾ, ਇੱਕ ਵਾਰ ਲੋਕਾਂ ਨੂੰ ਜਾਣਕਾਰੀ ਜ਼ਰੂਰ ਦੇ ਦਿਓ ਇਸ ਬਾਰੇ।
ਹਾਂ, ਇਹਦਾ ਤਫਤੀਸ਼ ਦੇ ਦੌਰਾਨ ਜਿਹੜਾ ਹੈਗਾ ਇਹ ਚੀਜ਼ ਦਾ ਸਾਡੇ ਵੱਲੋਂ ਜਿਹੜਾ ਹੈਗਾ ਚੈੱਕ ਕੀਤਾ ਜਾਏਗਾ ਕਿ ਕਿਹੜੇ ਇਹੋ ਜਿਹੇ ਵਿਅਕਤੀ ਨੇ ਜਿਹੜੇ ਕਿ ਹਲੇ ਵੀ ਸਾਡੇ ਤੋਂ ਓਹਲੇ ਨੇ, ਜਿਨ੍ਹਾਂ ਦੇ ਬਾਰੇ 'ਚ ਸਾਨੂੰ ਪਤਾ ਨਹੀਂ ਚੱਲਿਆ। ਇਸ ਵਿਅਕਤੀ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਲਿੱਤਾ ਗਿਆ। ਇਹਦੇ ਨਾਲ ਜਿਹੜੇ ਦੋਸ਼ੀ ਨੇ ਉਹਨਾਂ ਦਾ ਵੀ ਤਿੰਨ ਦਿਨਾਂ ਦਾ ਪੁਲਿਸ ਰਿਮਾਂਡ ਲੈ ਕੇ ਅਤੇ ਪੂਰੀ ਜਿਹੜਾ ਹੈਗਾ ਤਸੱਲੀ ਨਾਲ ਜਿਹੜੀ ਤਫਤੀਸ਼ ਕੀਤੀ ਜਾਏਗੀ।
Thank you very much. ਤਾਂ ਐਸਐਸਪੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਤਾਂ ਦੇਖਿਆ ਕਿਸ ਤਰੀਕੇ ਨਾਲ ਨਟਵਰ ਲਾਲ ਕਿਸਮ ਦੇ ਲੋਕ ਜੋ ਨੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਬਰਗਲਾ ਲੈਂਦੇ ਨੇ ਤੇ ਤੇ ਨੌਕਰੀਆਂ ਲਵਾਉਣ ਦੇ ਨਾਂ ਤੇ ਡੁਪਲੀਕੇਟ ਕਾਗਜ਼ ਜਿਹੜੇ ਨੇ ਉਹ ਤੱਕ ਤਿਆਰ ਕਰਕੇ, ਜੁਡੀਸ਼ਰੀ ਤੱਕ ਦੇ ਕਾਗਜ਼ ਜਿਹੜੇ ਨੇ ਤਿਆਰ ਕਰਕੇ ਲੋਕਾਂ ਨਾਲ ਕਿਸ ਤਰੀਕੇ ਠੱਗੀ ਮਾਰਦੇ ਨੇ। ਫਿਲਹਾਲ ਪੁਲਿਸ ਨੇ ਇਸ ਵਿਅਕਤੀ ਨੂੰ ਕਾਬੂ ਕੀਤਾ। ਵੇਖਦੇ ਹਾਂ ਕਿ ਜਾਂਚ ਦੌਰਾਨ, ਰਿਮਾਂਡ ਦੌਰਾਨ ਕੀ ਕੁਝ ਹੋਰ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਇਕੱਲਾ ਫਰੀਦਕੋਟ ਹੀ ਨਹੀਂ, ਆਸ-ਪਾਸ ਦੇ ਜ਼ਿਲ੍ਹਿਆਂ ਨਾਲ ਰਿਲੇਟਿਡ ਡਾਕੂਮੈਂਟ ਵੀ ਇਸ ਵਿਅਕਤੀ ਕੋਲ ਪੁਲਿਸ ਨੇ ਬਰਾਮਦ ਕੀਤੇ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।